ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹਲਾ ਜੀਆ ਹਰ ਜੀਏ ਤਗਨਾ ਸਦਾ ਸਲਾਹੀ ਪਿਆਰੇ ਜਿ ਚਰ ਘਟ ਅੰਤਰ ਹਸਾ ਸਾ ਇਕ ਕਪਾਲ ਖਿਨ ਵਿਸਰਾ ਤੂ ਸੁਆਮੀ ਚਾਣ ਬਰਸੁ ਤੁ ਚਾਸਾ ਹਨ ਮੂੜ ਮੁਗਦ ਸਦਾ ਸੇ ਪਾਈ ਪੁਰਖਾ ਸ਼ਤ ਦੇ ਪ੍ਰਗਾਸਾ ਹਰ ਜੀਉ ਤੁਗ ਨ ਸਦਾ ਸਲਾਹੀ ਪਿਆਰੇ ਜਿ ਚਰ ਘਟ ਅੰਤਰ ਸਾਸਾ ਸਰੂਪ ਸੁਆਮੀ ਜਾਣ ਬਰਸ ਤਚਾਸਾ ਤਾਮਨੂੜ ਮਗਦ ਸਦਾ ਸੇ ਪਾਈ ਗੁਰ ਕਾ ਸ਼ਬਦ ਅਰਦਾਸਾ ਹਰ ਜੀਉ ਤੰਗਿਆ ਕੋਈ ਬੁਝਾਈ ਹਰ ਜੀਉ ਤਦ ਵਿਟਹੋ ਵਾਰਿਆ ਸਾਦੇ ਤੇਰੇ ਨਾਮ ਗਤੋ ਬਲਜਾਈ ਆਮ ਸ਼ਬਦ ਮੋਈ ਸ਼ਬਦ ਮਾਰ ਜੀਵਾਲੇ ਤਾਈ ਸ਼ਬਦੇ ਹੀ ਮੁਕਤ ਤਾਈ ਸ਼ਬਦੇ ਮਨ ਤਨ ਨਿਰਮਲ ਹੋ ਆਰ ਵਸਿਆ ਮਨ ਆਈ மா சே அ ਰਸਨਾ ਪਾਇ ਬਿਰਸਾ ਜਨ ਮੰਗਵਾ ਜਨਮਾ ਵਾਰੋ ਵਾਰ ਉਸਟਾ ਕੇ ਕੀੜੇ ਉਸਟਾ ਮਾਹੇ ਸੰਧਾ ਨਾਨਕ ਮੁਖ ਮੁਗਦੋ ਗੁਬਾਰਾ ਤਾਪੇ ਕਰ ਦੇਖ ਮਾਰਗ ਲਾਏ ਪਾਏ ਤਿਸ ਦਿਨ ਆਵਰ ਨਾ ਕੋ ਜੋ ਤਰਨੇ ਖਿਆਸੋ ਕੋਈ ਨਾ ਮੀਪੇ ਭਾਈ ਸਰਤਾ ਕਰੇ ਸੋਈ ਨਾਮ ਕੋ ਨਾਮ ਵਸਿਆ ਮਨ ਅੰਤਰ ਭਾਈ ਵਰਨਾ ਦੂਜਾ ਕੋਈ ਤੇ ਕਰ ਦੇਖ ਮਾਰ ਗੁਲਾਇ ਭਾਈ ਇਸ ਦਿਨ ਅਵਰਨਾ ਕੋ ਜੋ ਤਰ ਲਿਖਿਆ ਸੋ ਕੋਈ ਨ ਮਿਟ ਪਾਈ ਕਰਤਾ ਕਰਸ ਹੋ ਨਾਨਕ ਨਾਮ ਵਸਿਆ ਮਨ ਅੰਦਰ ਭਾਈ। ਆਗਰ ਨਾ ਦੂਜਾ ਕੋਈ। ਵਾਹਿਗੁਰੂ ਜੀ ਕਾ ਸਾਲ ਸਾ ਵਾਹਿਗੁਰੂ ਜੀ ਕੀ ਫਤਿਹ। ਸੋਰਠਿ ਮਹੱਲਾ ਪੀਜਾ ਹਰ ਜੀਉ ਤੁਗਨੋ ਸਦਾ ਸਲਾਹੀ ਪਿਆਰੇ ਚਿਤ ਰਾ ਕਟ ਅੰਤਰ ਹੈ ਸਾਸਾ ਇਕ ਪਲ ਤਿਨ ਵਿਸਰ ਹੈ ਆਪੀ ਸੁਆਮੀ ਪਚਾਹਣੋ ਬਰਸ 500 ਅਮੂੜ ਮੂੜ ਸਦਾ ਸੀ ਪਾਈ ਗੁਰ ਕਾ ਸਬਦ but